ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਦੇ ਵਿੱਚ ਜਿਹੜੇ ਮਾਸੂਮ ਜਿਹੇ 5 ਸਾਲ ਦੇ ਬੱਚੇ ਹਰਵੀਰ ਦਾ ਇੱਕ ਪ੍ਰਵਾਸੀ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਉਸ ਬੱਚੇ ਦਾ ਕੇਸ ਲੜਨ ਵਾਲੇ ਵਕੀਲ ਗੌਰਵ ਅਰੋੜਾ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਹੋਈ ਹੈ ਉਹਦਾ ਕੇਸ ਲੜਨ ਵਾਸਤੇ, ਉੱਥੇ ਪਹਿਲੀ ਮੰਗ ਉਹਨਾਂ ਨੇ ਇਹ ਰੱਖੀ ਹੈ ਕਿ ਇਸ ਪ੍ਰਵਾਸੀ ਨੂੰ ਘੱਟੋ ਘੱਟ ਫਾਂਸੀ ਦਿੱਤੀ ਜਾਵੇ। ਇਹ ਹਰ ਕੋਈ ਕਹਿੰਦਾ। ਉਸ ਮਾਸੂਮ ਬੱਚੇ ਦਾ ਚਿਹਰਾ ਦੇਖ ਕੇ ਨਾ ਹਰ ਵਕਤ ਅੱਖਾਂ ਭਰ ਜਾਂਦੀਆਂ ਨੇ ਪਾਣੀ ਦੇ ਨਾਲ, ਕੋਈ ਸ਼ੱਕ ਨਹੀਂ। ਛੋਟੀ ਜਿਹੀ ਉਸ ਬੱਚੀ ਨੂੰ ਦੇਖੋ, ਕਿੰਨੇ ਪਿਆਰੇ ਬੱਚੇ ਸੀ। ਬਹੁਤ ਮੰਦਭਾਗੀ ਇਹ ਘਟਨਾ ਸੀ। ਵਕੀਲ ਸਾਹਿਬ ਨੇ ਬਹੁਤ ਵੱਡੀ ਗੱਲ ਭਾਵੁਕ ਹੋ ਕੇ ਹਾਈ ਕੋਰਟ ਦੇ ਵਿੱਚ ਇਹ ਰੱਖੀ ਹੈ ਕਿ ਇਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ। ਹੁਣ ਇਹਦੇ ਨਾਲ ਮੈਂ ਦੋ ਤਿੰਨ ਗੱਲਾਂ ਹੋਰ ਐਡ ਕਰਨੀਆਂ ਨੇ। ਇਹਨੂੰ ਥੋੜ੍ਹਾ ਜਿਹਾ ਸੀਰੀਅਸ ਲਿਓ ਵੀ ਜਿਹੜੇ ਕਿਸਾਨ ਆਗੂ ਨੇ, ਮੈਂ ਉਹਨਾਂ ਦਾ ਵਿਰੋਧ ਬਹੁਤ ਕੀਤਾ ਹੈ। ਮੇਰੀ ਇੱਕ ਫਿਤਰਤ ਹੈ ਵੀ ਜਿੱਥੇ ਕੋਈ ਬੰਦਾ ਗਲਤ ਹੈ, ਉਹਨੂੰ ਉੱਥੇ ਗਲਤ ਕਹਿ ਦਿਓ। ਜਿੱਥੇ ਬੰਦਾ ਸਹੀ ਹੈ, ਉਹਨੂੰ ਸਹੀ ਕਹਿਣ ਦੀ ਹਿੰਮਤ ਵੀ ਰੱਖੋ। ਪਰ ਇੱਥੇ ਮੈਂ ਕਿਸਾਨ ਜਥੇਬੰਦੀਆਂ ਨੂੰ ਨਾ ਸਹੀ ਕਹਿਣਾ, ਨਾ ਗਲਤ ਕਹਿਣਾ, ਇਹ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਹੈ, ਖਾਸ ਕਰਕੇ ਜਿਹੜੇ ਕਿਸਾਨ ਭਰਾ ਖੇਤੀ ਦੇ ਨਾਲ, ਜ਼ਮੀਨ ਦੇ ਨਾਲ, ਧਰਾਤਲ ਦੇ ਨਾਲ ਜੁੜੇ ਹੋਏ। ਬਹੁਤੇ ਲੋਕਾਂ ਨੇ ਪਿੰਡਾਂ ਵਿੱਚ ਮਤੇ ਪਾਏ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢੋ। ਤੇ ਮੈਂ ਇੱਕ ਗੱਲ ਕਹੀ ਹੈ ਵੀ ਕਾਨੂੰਨੀ ਤੌਰ ਤੇ ਜਿਹੜੇ ਵੀ ਪ੍ਰਵਾਸੀ ਪੰਜਾਬ ਵਿੱਚ ਆਉਂਦੇ ਨੇ, ਉਹ ਆਪਣੇ ਕਾਰੋਬਾਰ ਲਈ, ਕੰਮ ਲਈ ਆਉਣ, ਚਾਰ ਪੈਸੇ ਕਮਾਉਣ ਆਉਂਦੇ ਨੇ, ਮਿਹਨਤ ਮਜ਼ਦੂਰੀ ਕਰਨ ਆਉਂਦੇ ਨੇ, ਉਹ ਆਉਣ, ਪਰ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਤੇ ਜਾਂ ਉਹ ਇੱਥੇ ਕੋਈ ਪ੍ਰਾਪਰਟੀ ਪੱਕੇ ਤੌਰ ਤੇ ਨਾ ਖਰੀਦ ਸਕਣ। ਇਹ ਸਰਕਾਰ ਵੀ ਰੋਕ ਲਾ ਸਕਦੀ ਹੈ ਤੇ ਅਸੀਂ ਵੀ ਇਹ ਮਤੇ ਪਾ ਸਕਦੇ। ਪਰ ਜਿਹੜੇ ਕਿਸਾਨ ਆਗੂ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਲਈ ਖੜ੍ਹੇ ਹਾਂ, ਪੰਜਾਬ ਲਈ ਖੜ੍ਹੇ ਹਾਂ, ਹੁਣ ਉਹ ਕਹਿੰਦੇ ਪ੍ਰਵਾਸੀ ਸਾਰੇ ਮਾੜੇ ਨਹੀਂ, ਪ੍ਰਵਾਸੀ ਖੇਤੀ ਦਾ ਹਿੱਸਾ ਨੇ, ਇੰਡਸਟਰੀ ਦਾ ਹਿੱਸਾ ਨੇ। ਜੇ ਪ੍ਰਵਾਸੀ ਨਾ ਆਏ, ਇੰਡਸਟਰੀ ਵੀ ਖਤਮ ਤੇ ਪੰਜਾਬ ਦੀ ਜਿਹੜੀ ਖੇਤੀ ਹੈ ਉਹ ਵੀ ਸਿਰੇ ਨਹੀਂ ਚੜ੍ਹਦੀ। ਇਹ ਕਿੱਥੋਂ ਕੁ ਤੱਕ ਸਹੀ ਹੈ, ਇਹ ਤੁਸੀਂ ਅੰਦਾਜ਼ਾ ਲਾਉਣਾ ਹੈ। ਨਾਲ ਇੱਕ ਗੱਲ ਹੋਰ ਨੋਟ ਕਰਿਓ, ਅੱਜ ਜਿੰਨੇ ਕੁ ਮੈਨੂੰ ਮੈਸੇਜ ਆਏ, ਕੱਲ੍ਹ ਇੱਕ ਸੱਜਣ ਨੇ ਵੀਡੀਓ ਭੇਜੀ, ਜਦੋਂ ਆਲੂ ਪੱਟਣੇ ਹੁੰਦੇ ਨੇ, ਉੱਪਰ ਜਿਹੜੀ ਉਹ ਬੇਲ ਹੁੰਦੀ ਹੈ ਉਹ ਵੱਢਣੀ ਪੈਂਦੀ ਹੈ, ਤੁਹਾਨੂੰ ਪਤਾ ਹੈ। ਉਹ ਕਹਿੰਦਾ ਮੈਂ ਜਿਹੜੇ ਆਪਣੇ ਪੰਜਾਬੀ ਮਜ਼ਦੂਰ ਨੇ ਉਹਨਾਂ ਦੇ ਕੋਲ ਗਿਆ ਕਿ ਇਹ ਕੰਮ ਕਰੋ, ਉਹ ਕਹਿੰਦੇ ਸਾਡੇ ਕੋਲੋਂ ਨਹੀਂ ਹੁੰਦਾ। ਮਤਲਬ ਕਿ ਉਹਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਸਾਡੇ ਪੰਜਾਬੀ ਮਜ਼ਦੂਰ ਨੇ ਉਹ ਵੀ ਛੇਤੀ ਕਿਤੇ ਕੰਮ ਕਰਨ ਲਈ ਤਿਆਰ ਨਹੀਂ। ਇੱਕ ਤਾਂ ਸਰੀਰ ਇੰਨੇ ਕੁ ਬੋਝਲ ਹੋ ਗਏ ਭਈਆਂ ਦੀ ਤਰ੍ਹਾਂ, ਮਾਫ ਕਰਨਾ ਜੀ, ਇਹ ਭਈਆ ਸ਼ਬਦ ਕੋਈ ਕੁੜੱਤਣ ਵਾਸਤੇ, ਕੋਈ ਜਾਤੀ ਤੌਰ ਤੇ ਨਹੀਂ ਹੈਗਾ, ਇਹ ਬਿਹਾਰ ਸਟੇਟ ਹੈ ਤਾਂ ਕਰਕੇ ਭਈਆ ਸ਼ਬਦ ਵਰਤਿਆ ਜਾਂਦਾ। ਮੈਂ ਕਈਆਂ ਨੂੰ ਇਹ ਗੱਲ ਕਹੀ ਆ ਵੀ ਇਹ ਕੋਈ ਉਹ ਸ਼ਬਦ ਨਹੀਂ ਵੀ ਜਾਤੀ ਸੂਚਕ ਸ਼ਬਦ ਹੋਵੇ, ਇਹ ਨਹੀਂ ਹੈਗਾ। ਜੇ ਕੋਈ ਗੁਜਰਾਤੀ ਹੈ ਉਹਨੂੰ ਅਸੀਂ ਗੁਜਰਾਤੀ ਕਹਿ ਸਕਦੇ ਹਾਂ, ਯੂਪੀ ਦਾ ਉਹਨੂੰ ਅਸੀਂ ਯੂਪੀ ਵਾਲਾ ਕਹਿ ਸਕਦੇ ਹਾਂ। ਇਹ ਨਹੀਂ, ਅਸੀਂ ਇਤਰਾਜ਼ ਨਹੀਂ ਕੋਈ ਹੈਗਾ ਇਸ ਗੱਲ ਤੇ। ਇਹਨੂੰ ਬਾਤ ਦਾ ਬਤੰਗੜ ਬਣਾ ਕੇ ਨਾ ਪੇਸ਼ ਕਰਿਆ ਕਰੋ। ਹੁਣ ਉਹ ਬੰਦੇ ਫਿੱਟ ਨੇ, ਉਹ ਕੰਮ ਕਰਦੇ ਨੇ। ਉਹ ਬੰਦਾ ਕਹਿੰਦਾ ਇੱਕ ਕਿੱਲੇ ਦਾ 1600-1700 ਰੁਪਈਆ ਦਿੰਦੇ ਆ ਆਲੂਆਂ ਦੇ ਉੱਪਰ ਜਿਹੜੀ ਉਹ ਬੇਲ ਵੱਢਣੀ ਹੁੰਦੀ ਹੈ। ਕਹਿੰਦਾ ਦੋ ਬੰਦੇ ਸ਼ਾਮ ਤੱਕ ਵੱਢ ਦਿੰਦੇ ਨੇ ਕਿੱਲਾ, ਪਰ ਸਾਡੇ ਬੰਦੇ ਕਹਿੰਦਾ ਜੇ ਪੰਜ ਲਾ ਦੋ ਤਾਂ ਵੀ ਨਹੀਂ ਵੱਢ ਸਕਦੇ। ਵੱਢਣ ਦੀ ਗੱਲ ਛੱਡੋ, ਕਹਿੰਦਾ ਉਹ ਕੰਮ ਕਰਨ ਲਈ ਤਿਆਰ ਨਹੀਂ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਆ ਰੌਲਾ ਪਾਉਂਦੇ ਨੇ, ਰੇਹੜੀਆਂ ਤੋੜ ਫੋੜ ਕੀਤੀ, ਕੁੱਟਮਾਰ ਕੀਤੀ, ਅੱਗਾਂ ਲਾਤੀਆਂ, ਇਹ ਵਿਹਲੜ ਨੇ। ਕਈਆਂ ਦੇ ਚੈਨਲ ਬਣੇ ਹੋਏ ਨੇ, ਕਈਆਂ ਦੀਆਂ NGO ਬਣੀਆਂ ਹੋਈਆਂ ਨੇ, ਤੇ ਇਹ ਉਹ ਲੋਕ ਨੇ, ਇਹਨਾਂ ਦਾ ਕਿਰਤ ਨਾਲ ਕੋਈ ਕੰਮ ਨਹੀਂ, ਇਹ ਵਿਹਲੜ ਨੇ, ਇਹਨਾਂ ਨੇ ਮਾਹੌਲ ਖਰਾਬ ਕਰਨਾ ਹੁੰਦਾ। ਔਰ ਪੰਜਾਬ ਦੇ ਲੋਕਾਂ ਨੂੰ ਇਹ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਵੀ ਜਿਹੜਾ ਬੰਦਾ ਇੱਥੇ ਗਲਤੀ ਕਰਦਾ ਹੈ, ਉਹਨੂੰ ਸਜ਼ਾ ਸਖਤ ਤੋਂ ਸਖਤ ਹੋਵੇ। ਜਾਂ ਇਹ ਕਹਿ ਲਈਏ ਵੀ ਜੇ ਕਿਸੇ ਪਰਿਵਾਰ ਦਾ, ਪ੍ਰਵਾਸੀ ਪਰਿਵਾਰ ਦਾ ਕੋਈ ਬੰਦਾ ਗਲਤੀ ਕਰਦਾ ਹੈ, ਉਹ ਪੂਰੇ ਪਰਿਵਾਰ ਨੂੰ ਤੁਸੀਂ ਪੰਜਾਬ ਦੇ ਵਿੱਚੋਂ ਕੱਢ ਸਕਦੇ ਹੋ, ਉਹ ਵਾਪਸ ਨਾ ਆਵੇ, ਮੁੜ ਕੇ ਨਾ ਆਵੇ। ਇਹ ਸਜ਼ਾ ਕਾਨੂੰਨ ਦੇ ਮੁਤਾਬਕ ਹੋਣੀ ਜਾਇਜ਼ ਹੈ। ਪਰ ਜੇ ਤੁਸੀਂ ਇੱਕ ਬੰਦੇ ਦੀ ਗਲਤੀ ਖਾਤਰ ਪੂਰੀ ਕਮਿਊਨਿਟੀ ਨੂੰ, ਪੂਰੇ ਪ੍ਰਵਾਸੀਆਂ ਨੂੰ ਟਾਰਗੇਟ ਕਰੋਗੇ, ਇਹ ਸਾਡੇ ਲਈ ਚੰਗਾ ਨਹੀਂ। ਕੱਲ੍ਹ ਬੜੇ ਮੈਸੇਜ ਫੋਰਨ ਕੰਟਰੀਆਂ ਤੋਂ ਆਏ, ਉਹ ਕਹਿੰਦੇ ਜੀ ਹੁਣ ਸਾਨੂੰ ਵੀ ਪ੍ਰਵਾਸੀ ਕਹਿਣ ਲੱਗ ਗਏ। ਪਹਿਲੀ ਗੱਲ ਤਾਂ ਜਿਹੜੇ ਮਿਹਨਤਕਸ਼ ਲੋਕ ਹੁੰਦੇ ਨੇ ਨਾ, ਉਹਨਾਂ ਦਾ ਕੋਈ ਮੁਲਕ ਹੁੰਦਾ ਹੀ ਨਹੀਂ, ਕੋਈ ਪ੍ਰਵਾਸ ਹੁੰਦਾ ਹੀ ਨਹੀਂ। ਜਿੱਥੇ ਚਾਰ ਪੈਸੇ ਬਣਦੇ ਨੇ, ਉਹ ਉੱਥੇ ਜਾ ਕੇ ਆਪਣਾ ਵਸੇਬਾ ਬਣਾ ਲੈਂਦੇ। ਇਹ ਸੱਚਾਈ ਹੈ। ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਿਓ, ਜਰਾ ਸੋਚਿਓ ਵੀ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਹੰਢਾਇਆ ਤੇ ਐਵੇਂ ਜਾਣ ਬੁੱਝ ਕੇ ਇਹ ਮੁੱਦੇ ਨੂੰ ਇੰਨਾ ਨਾ ਉਭਾਰੋ। ਇਹਨੂੰ ਅਸੀਂ ਧਰਮਾਂ ਮਜ਼ਹਬਾਂ ਦਾ ਝਗੜਾ ਬਣਾ ਕੇ ਪੰਜਾਬ ਨੂੰ ਬਰਬਾਦ ਕਰ ਦਈਏ, ਇਹ ਭੁਲੇਖਾ ਆਪਣੇ ਮਨਾਂ ਵਿੱਚੋਂ ਕੱਢ ਦਿਓ, ਇਹ ਬੇਨਤੀ ਹੈ। ਔਰ ਉਸ ਬੱਚੇ ਦਾ ਕਤਲ ਕਰਨ ਵਾਲੇ ਪ੍ਰਵਾਸੀ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਹ ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਅਰੋੜਾ ਸਾਹਿਬ ਜਿਹੜੇ ਵਕੀਲ ਨੇ, ਗੌਰਵ ਅਰੋੜਾ ਜੀ, ਉਹਨਾਂ ਨੇ ਮਾਨਯੋਗ ਅਦਾਲਤ ਯਾਨੀ ਕਿ ਹਾਈ ਕੋਰਟ ਦੇ ਵਿੱਚ ਇਹ ਦਾਅਵੇ ਨਾਲ ਗੱਲ ਕਹੀ ਹੈ ਕਿ ਘੱਟੋ ਘੱਟ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।